ਬੀਤੇ ਦਿਨੀਂ ਸ਼੍ਰੋਮਣੀ ਅਕਾਲੀ ਦਲ ਦੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਉੱਪਰ ਹੋਏ ਹਮਲੇ ਨੂੰ ਲੈ ਕੇ ਹਲਕਾ ਸਾਊਥ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਇੰਚਾਰਜ ਅਤੇ ਪਾਰਟੀ ਦੇ ਜਨਰਲ ਸਕੱਤਰ ਜਸਪਾਲ ਸਿੰਘ ਗਿਆਸਪੁਰਾ ਨੇ ਦੱਸਿਆ ਕਿ ਜੋ ਦਰਬਾਰ ਸਾਹਿਬ ਵਿਖੇ ਕੱਲ੍ਹ ਪਾਰਟੀ ਪ੍ਰਧਾਨ ਦੇ ਉੱਪਰ ਫਾਇਰਿੰਗ ਹੋਈ ਹੈ, ਉਹ ਘਟਨਾ ਬਹੁਤ ਨਿੰਦਣਯੋਗ ਹੈ, ਜਿਸ ਤੇ ਇਹ ਸਾਬਿਤ ਹੁੰਦਾ ਹੈ ਕਿ ਪੰਜਾਬ ਪੁਲਿਸ ਆਪਣੇ ਕੰਮਾਂ ਦੇ ਵਿੱਚ ਬਿਲਕੁਲ ਫੇਲ ਸਾਬਿਤ ਹੋਈ ਹੈ।
ਜ਼ਿਆਦਾ ਮਾੜੀ ਗੱਲ ਹੈ, ਮੰਦਭਾਗੀ ਗੱਲ ਹੈ, ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਜਾ ਕੇ ਅਸਲਾ ਲੈ ਕੇ ਜਾਣਾ ਔਰ ਮਹਾਰਾਜ ਦੀ ਉਸ ਤਾਬਿਆ ਦੇ ਵਿੱਚ ਜਾ ਕੇ ਗੋਲੀਆਂ ਚਲਾਉਣੀਆਂ, ਇਹ ਕਿੱਥੋਂ ਦੀ ਵਧੀਆ ਗੱਲ ਹੈ? ਸ਼ਰਮਨਾਕ ਗੱਲ ਹੈ। ਇੱਕ ਇਹੋ ਜਿਹਾ ਬੰਦਾ ਜਿਹੜਾ ਕ੍ਰਿਮੀਨਲ ਰਿਕਾਰਡ ਨਾਲ ਜੁੜਿਆ ਹੋਇਆ ਔਰ ਉਹਨੂੰ ਕਿਵੇਂ ਬਾਹਰ ਆਇਆ ਹੋਇਆ ਪੈਰੋਲ ਤੋਂ, ਕਿਵੇਂ ਲੋਕ ਸਾਰੇ ਗੈਂਗਸਟਰ ਘੁੰਮ ਰਹੇ ਨੇ, ਕਾਨੂੰਨ ਵਿਰੋਧੀ ਕੰਮ ਕਰਨ ਵਾਲੇ ਬੰਦੇ ਕਿੰਨੇ ਖੁੱਲ੍ਹੇਆਮ ਘੁੰਮ ਰਹੇ ਨੇ, ਉਹਦੀ ਤਾਜ਼ਾ ਉਦਾਹਰਨ ਆ। ਦੇਖੋ ਉਹਨਾਂ ਨੇ ਕੀ ਕੀਤਾ, ਹਰਿਮੰਦਰ ਸਾਹਿਬ ਦੀ ਤਾਬਿਆ 'ਚ ਗੁਰੂ ਮਹਾਰਾਜ ਦੀ ਸੇਵਾ 'ਚ ਰੁੱਝੇ ਹੋਏ ਸਜ਼ਾ ਦੇ ਭੁਗਤ ਰਹੇ ਸਰ ਸੁਖਬੀਰ ਸਿੰਘ ਬਾਦਲ ਤੇ ਆ ਕੇ ਬੇਵਜ੍ਹਾ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ।
ਜਸਪਾਲ ਜੀ, ਇੱਕ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਵੀ ਸਾਰਾ ਘਟਨਾਕ੍ਰਮ ਇਹਨਾਂ ਨੇ ਆਪ ਹੀ ਕਰਵਾਇਆ, ਕਿਸ ਤਰ੍ਹਾਂ ਦੇਖਦੇ ਹੋ?
ਇਹ ਪੰਜਾਬ ਪੁਲਿਸ ਔਰ ਏਜੰਸੀਆਂ ਆਪਦੇ ਜ਼ਿੰਮੇਵਾਰੀ ਤੋਂ ਭੱਜਣ ਲਈ ਆਪਦਾ ਪੱਲਾ ਝਾੜ ਰਹੀਆਂ ਨੇ। ਕੋਈ ਬੰਦਾ ਹਰਿਮੰਦਰ ਸਾਹਿਬ 'ਚ ਆਪ ਬੰਦਾ ਹਾਇਰ ਕਰਕੇ ਲੈ ਕੇ ਆਊਗਾ? ਔਰ ਸਰ ਸੁਖਬੀਰ ਸਿੰਘ ਬਾਦਲ ਵਰਗਾ ਉਹ ਮਾਮੂਲੀ ਆਦਮੀ ਥੋੜ੍ਹਾ ਨੇ। ਡਿਪਟੀ ਸੀਐਮ ਰਹੇ, ਅਕਾਲੀ ਦਲ ਦੇ ਪ੍ਰਧਾਨ ਰਹੇ, ਕੇਂਦਰ 'ਚ ਮੰਤਰੀ ਰਹੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਪੰਜ ਵਾਰ ਮੁੱਖ ਮੰਤਰੀ, ਉਹਨਾਂ ਦੇ ਸੁਪੁੱਤਰ ਨੇ, ਹਰਸਿਮਰਤ ਕੌਰ ਬਾਦਲ ਉਹਨਾਂ ਦੇ ਪਤਨੀ, ਔਰ ਗੁਰੂ ਮਹਾਰਾਜ ਦੀ ਬੜੀ ਮਿਹਰ ਆ ਉਹਨਾਂ ਤੇ। ਇਹੋ ਜਿਹੀਆਂ ਘਿਨਾਉਣੀਆਂ ਗੱਲਾਂ ਕਰਕੇ ਇਹ ਉਹਨਾਂ ਦੇ ਅਕਸ ਨੂੰ ਢਾਹ ਲਾਉਣਾ ਚਾਹੁੰਦੇ ਨੇ। ਜੇਕਰ ਇੰਨਾ ਇਹਨਾਂ ਨੂੰ ਲੱਗਦਾ ਇਸ ਬੰਦਾ ਜਿਹੜਾ ਫੜਿਆ ਉਹ ਉਹਨਾਂ ਦੇ ਕੋਲ ਆ ਪੰਜਾਬ ਪੁਲਿਸ ਦੇ, ਉਹ ਤੋਂ ਬਿਆਨ ਕਰਾਉਣ ਵੀ ਸੁਖਬੀਰ ਸਿੰਘ ਬਾਦਲ ਦਾ ਰੋਲ ਆ। ਇਹ ਪੰਜਾਬ ਪੁਲਿਸ ਆਪਦਾ ਪੱਲਾ ਝਾੜਨ ਲਈ ਇਹੋ ਜਿਹੀਆਂ ਖਬਰਾਂ ਫੈਲਾ ਰਹੀ ਆ ਤਾਂ ਕਿ ਲੋਕਾਂ ਦਾ ਧਿਆਨ ਭਟਕੇ। ਇਹ ਧਿਆਨ ਭਟਕਣਾ ਨਹੀਂ, ਜੇਕਰ ਤੁਸੀਂ ਨਹੀਂ ਕੋਈ ਜਾਂਚ ਕਰ ਸਕੇ, ਇਹਨਾਂ ਨੇ ਕਰਨਾ ਨਹੀਂ ਪੰਜਾਬ ਪੁਲਿਸ ਨੇ ਕੁਛ। ਇਹਨਾਂ ਦਾ ਲਾਅ ਐਂਡ ਆਰਡਰ ਦਾ ਜੋ ਪੰਜਾਬ 'ਚ ਸੱਤਿਆਨਾਸ਼ ਹੋਇਆ, ਕਦੇ ਬੰਬ ਫਟਦਾ, ਅੱਜ ਵੀ ਬੰਬ ਫਟਿਆ ਕਿਤੇ, ਮੈਨੂੰ ਪਤਾ ਨਹੀਂ ਕਿ ਕਰੈਕਟਲੀ ਅੰਮ੍ਰਿਤਸਰ ਜਾਂ ਕਿਹੜੀ ਜਗ੍ਹਾ, ਅੱਜ ਵੀ ਬੰਬ ਕਿਸੇ ਨਾ ਕਿਸੇ ਜਗ੍ਹਾ ਫਟਦਾ, ਰੋਜ਼ ਗੋਲੀਆਂ ਚੱਲਦੀਆਂ, ਰੋਜ਼ ਬੰਦੇ ਮਰਦੇ ਆ। ਸਿੱਧੂ ਮੂਸੇਵਾਲਾ ਸਾਹਿਬ ਸਟਾਰ ਗਾਇਕ ਤੋਂ ਲੈ ਕੇ ਅੱਜ ਤੱਕ ਰੋਜ਼ ਕੋਈ ਨਾ ਕੋਈ ਬੰਦੇ ਤੇ ਗੋਲੀ ਮਾਰ ਦਿੱਤੀ ਜਾਂਦੀ ਹੈ ਔਰ ਕਿਸੇ ਨੂੰ ਕੋਈ ਇਨਸਾਫ ਨਹੀਂ ਮਿਲਦਾ। ਪੰਜਾਬ ਪੁਲਿਸ ਆਪਦਾ ਪੱਲਾ ਝਾੜਨ ਦੇ ਲਈ ਇਹ ਦੱਸਣ ਦੀ ਬਜਾਏ ਵੀ 22-25 ਕੇਸਾਂ ਦੇ ਵਿੱਚ ਜਿਹੜਾ ਬੰਦਾ ਕ੍ਰਿਮੀਨਲ ਰਿਕਾਰਡ ਵਾਲਾ ਬਾਹਰ ਕਿਵੇਂ ਫਿਰਦਾ, ਉਹਦੇ ਕੋਲ ਅਸਲਾ ਕਿੱਥੇ ਆਇਆ ਔਰ ਪੰਜਾਬ ਪੁਲਿਸ ਸੁੱਤੀ ਕਿਉਂ ਰਹੀ, ਇਹ ਗੱਲਾਂ ਲੁਕਾਉਣ ਤੇ ਛੁਪਾਉਣ ਵਾਸਤੇ, ਆਪਦਾ ਪੱਲਾ ਝਾੜਨ ਵਾਸਤੇ ਇਹ ਗਲਤ ਖਬਰਾਂ ਫੈਲਾ ਰਹੀ ਹੈ।
ਮੰਗ ਕੀ ਕਰਦੇ ਹੋ? ਸੀਬੀਆਈ ਜਾਂਚ ਹੋਣੀ ਚਾਹੀਦੀ ਹੈ।
ਸੀਬੀਆਈ ਜਾਂਚ ਹੋਣੀ ਚਾਹੀਦੀ ਹੈ। ਇਹ ਤਾਂ ਬੜਾ ਗੰਭੀਰ ਵਿਸ਼ਾ। 1984 ਤੋਂ ਬਾਅਦ ਸ਼੍ਰੀ ਹਰਿਮੰਦਰ ਸਾਹਿਬ ਚ ਆ ਕੇ ਕਿਸੇ ਨੇ ਗੋਲੀ ਚਲਾਈ, ਇਹ ਬੜਾ ਗੰਭੀਰ ਵਿਸ਼ਾ ਹੈ। ਸਿੱਖੀ ਨੂੰ ਬਦਨਾਮ ਕਰਨ ਦੀ ਬੜੀ ਡੂੰਘੀ ਸਾਜ਼ਿਸ਼ ਹੈ।
ਤੇ ਜਸਪਾਲ ਜੀ, ਇਹ ਨਗਰ ਨਿਗਮ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਤੁਹਾਡੇ ਵੱਲੋਂ ਤਿਆਰੀਆਂ ਨੇ? ਇਹ ਫਿਰ ਵੀ ਇਹ ਕਦੀ ਹਫ਼ਤਾ ਕਦੀ 2 ਹਫ਼ਤੇ ਮੰਗ ਰਹੇ ਨੇ, ਕੀ ਕਹਿਣਾ ਚਾਹੁੰਦੇ?
ਬਾਰ-ਬਾਰ 2 ਸਾਲਾਂ ਤੋਂ ਇਹ ਸਮਾਂ ਹੀ ਮੰਗੀ ਜਾਂਦੇ ਨੇ।
ਕਿਉਂਕਿ ਇਹਨਾਂ ਨੂੰ ਪਤਾ ਜ਼ਮੀਨ ਨਾਲ ਇਹਨਾਂ ਨੇ ਜੁੜੇ ਨਹੀਂ ਹੈਗੇ, ਕੋਈ ਵਰਕਰ ਦੀ ਕਿਸੇ ਦੀ ਗੱਲ ਨਹੀਂ, ਭ੍ਰਿਸ਼ਟਾਚਾਰ ਸਾਰੀਆਂ ਹੱਦਾਂ ਟੱਪ ਚੁੱਕਿਆ, ਸਾਰੇ ਵਲੰਟੀਅਰ ਭੱਜ ਗਏ, ਬਦਲਾਅ ਵਾਲੀਆਂ ਗੱਲਾਂ ਕਰਦਾ ਲੋਕਾਂ ਨੇ 3 ਸਾਲ ਇਹਨਾਂ ਦਾ ਹਾਲ ਦੇਖ ਲਿਆ, ਚੋਣਾਂ ਕਰਾਉਣ ਤੋਂ ਭੱਜੀ ਜਾਂਦੇ ਨੇ। ਪਹਿਲੀ ਵਾਰ ਹੋਇਆ ਕਿ ਨਗਰ ਨਿਗਮ ਲੁਧਿਆਣਾ, ਲੁਧਿਆਣਾ ਸ਼ਹਿਰ ਮੇਅਰ ਤੋਂ ਵੀ ਬਿਨਾਂ ਹੋ ਗਿਆ, ਮੇਅਰ ਵੀ ਕੋਈ ਨਹੀਂ, ਕੌਂਸਲਰ ਵੀ ਕੋਈ ਨਹੀਂ, 2 ਸਾਲ ਤੋਂ ਚੋਣ ਵੀ ਕੋਈ ਨਹੀਂ। ਹੁਣ ਹਾਈ ਕੋਰਟ ਦੀ ਜਗ੍ਹਾ ਸੁਪਰੀਮ ਕੋਰਟ ਨੇ ਵੀ ਡੰਡਾ ਕੀਤਾ ਤਾਂ ਇਹ ਚੋਣਾਂ ਵੱਲ ਨੂੰ ਭੱਜੇ ਨੇ ਔਰ ਕਰਾਰੀ ਔਰ ਸ਼ਰਮਨਾਕ ਹਾਰ ਦਾ ਮੂੰਹ ਦਾ ਸਾਹਮਣਾ ਇਹਨਾਂ ਨੂੰ ਕਰਨਾ ਪਊ ਹਾਰ ਦਾ।
प्रॉपर्टी बेचने और खरीदने के लिए संपर्क करें फेयर डील प्रॉपर्टीज।